ਮੁੰਡੀ ਮੋੜ ਤੋਂ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਨੂੰ ਜਾਣ ਵਾਲੀ ਚਾਰ ਮਾਰਗੀ ਸੜਕ ਤੇ ਅਕਸਰ ਹੀ ਹਾਦਸੇ ਵਾਪਰ ਰਹੇ ਹਨ। ਤਲਵੰਡੀ ਚੌਧਰੀਆਂ ਡੋਲਾ ਟੀ ਪੁਆਇੰਟ ਤੇ ਗੰਦੇ ਪਾਣੀ ਦੀ ਹੋਦੀ ਬਣਾਈ ਗਈ ਹੈ, ਜੋ ਸੜਕ ਉੱਪਰੋਂ ਭਾਰੀ ਵਾਹਨ ਲੰਘਣ ਕਾਰਨ ਟੁੱਟ ਗਈ ਹੈ, ਜਿਸ ਕਾਰਨ ਕਾਫੀ ਮਾਤਰਾ ਵਿੱਚ ਰੋਡ ਤੇ ਪਾਣੀ ਇਕੱਤਰ ਹੋ ਜਾਂਦਾ ਹੈ। ਬੀਤੇ ਦਿਨੀ ਗ੍ਰਾਮ ਪੰਚਾਇਤ ਤਲਵੰਡੀ ਚੌਧਰੀਆਂ ਨੇ ਸੜਕ ਵਿੱਚੋਂ ਪਾਣੀ ਤਾਂ ਬਾਹਰ ਕੱਢ ਦਿੱਤਾ ਹੈ, ਪਰ ਸੜਕ ਤੇ ਦੂਰ ਤੱਕ ਚਿਕੜੀ ਬਣੀ ਹੋਈ ਹੈ। ਆਉਂਦੇ ਜਾਂਦੇ ਵਾਹਨ ਚਾਲਕਾਂ ਨੂੰ ਭਾਰੀ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਤੜਕਸਾਰ ਸ਼ਾਹਕੋਟ ਦੇ ਪਿੰਡ ਗਲੀ ਦੇ ਸਰਬਜੀਤ ਸਿੰਘ ਨੇ ਦੱਸਿਆ ਕਿ ਅਸੀਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਨਤਮਸਤਕ ਹੋਣ ਲਈ ਜਾ ਰਹੇ ਸਨ। ਜਦੋਂ ਅਸੀਂ ਤਲਵੰਡੀ ਚੌਧਰੀਆਂ ਪੁੱਜੇ ਤਾਂ ਡੋਲਾ ਟੀ ਪੁਆਇੰਟ ਨੇੜੇ ਸੜਕ ਦੇ ਵਿਚਕਾਰ ਟੋਇਆ ਪੁੱਟਿਆ ਹੈ। ਸਾਡੀ ਗੱਡੀ ਰੋਡ ਵਿਚਕਾਰ ਚਿਕੜੀ ਉੱਤੇ ਚੜ੍ਹ ਗਈ। ਬੜੀ ਮੁਸ਼ਕਿਲ ਨਾਲ ਕੰਟਰੋਲ ਕਰਨ ਦੇ ਬਾਵਜੂਦ ਕਾਰ ਡਿਵਾਈਡਰ ਵਿੱਚ ਜਾ ਵੱਜੀ, ਜਿਸ ਕਾਰਨ ਗੱਡੀ ਦਾ ਕਾਫੀ ਨੁਕਸਾਨ ਹੋਇਆ ਹੈ। ਅਸੀਂ ਗੱਡੀ ਉੱਥੇ ਹੀ ਖੜ੍ਹੀ ਰਹਿਣ ਦਿੱਤੀ ਅਤੇ ਤਲਵੰਡੀ ਚੌਧਰੀਆਂ ਤੋਂ ਹੋਰ ਗੱਡੀ ਕਿਰਾਏ ਤੇ ਲੈ ਕੇ ਰਵਾਨਾ ਹੋਏ। ਉਹਨਾਂ ਪੰਜਾਬ ਸਰਕਾਰ ਅਤੇ ਸਬੰਧਤ ਮਹਿਕਮੇ ਪਾਸੋਂ ਮੰਗ ਕੀਤੀ ਹੈ ਕਿ ਜੇਕਰ ਸੜਕ ਚਾਰ ਮਾਰਗੀ ਬਣਾ ਦਿੱਤੀ ਹੈ ਤਾਂ ਇਸ ਦੀ ਸਾਂਭ ਸੰਭਾਲ ਦਾ ਵੀ ਧਿਆਨ ਰੱਖਿਆ ਜਾਵੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਸਿੰਘ ਜੀ।
ਕਿੱਥੋਂ ਆਏ ਸੀ?
ਅਸੀਂ ਸ਼ਾਹਕੋਟ ਦੇ ਲਾਗੇ ਪਿੰਡ ਹੈ ਜੀ, ਕੀਲੀ।
ਇੱਧਰ ਕਿੱਧਰ ਜਾ ਰਹੇ ਸੀ?
ਅਸੀਂ ਦਰਬਾਰ ਸਾਹਿਬ ਚੱਲੇ ਸੀਗੇ ਜੀ।
ਕੀ ਗੱਲ ਹੋਈ?
ਅਸੀਂ ਸਰ ਆਪਣੀ ਸਾਈਡ ਤੇ ਆ ਰਹੇ ਸੀਗੇ ਤੇ ਸੁਲਤਾਨਪੁਰ ਸਾਈਡ ਤੋਂ, ਤੇ ਜਦੋਂ ਇੱਕਦਮ ਹੀ ਦੇਖਿਆ ਤਾਂ ਮੂਹਰੇ ਆ ਬਾਈ- ਲਾਇਆ ਹੋਇਆ ਪੁਲਿਸ ਵਾਲਿਆਂ ਜੋ ਵੀ ਇਹਨਾਂ ਦਾ ਹੁੰਦਾ ਤੇ ਡਿਵਾਈਡਰ ਲਾਇਆ ਹੋਇਆ ਯਾਨੀ ਤੇ ਬੈਰੀਕੇਡ ਲਾਇਆ ਹੋਇਆ ਤੇ ਸਾਰੇ ਅ, ਸੀਵਰੇਜ ਵਾਸਤੇ ਸੜਕ ਪੱਟੀ ਹੋਈ ਆ।
ਬੈਰੀਕੇਡ ਲਾਏ।
ਤੇ ਅਸੀਂ ਆਏ ਤੇ ਉਧਰੋਂ ਜਦੋਂ ਬ੍ਰੇਕ ਮਾਰੀ ਤੇ ਉਹਦੇ ਬ੍ਰੇਕ ਆਹੀ ਕੰਟਰੋਲ ਕਰਨ ਦੀ ਗ- ਕੋਸ਼ਿਸ਼ ਕੀਤੀ ਗੱਡੀ ਤੇ ਚਿਕੜੀ ਹੈ, ਕਾਫੀ ਪਾਣੀ ਡੁੱਲਿਆ ਹੋਇਆ ਸੀਵਰੇਜ ਦੇ ਕਾਰਨ, ਉਹਦੇ ਕਰਕੇ ਗੱਡੀ ਕੰਟਰੋਲ ਨਹੀਂ, ਗੱਡੀ ਘੁੰਮ ਗਈ ਤੇ ਡਿਵਾਈਡਰ 'ਚ ਵੱਜੀ ਤੇ ਸਾਡੀ ਨਵੀਂ ਗੱਡੀ ਦਾ ਨੁਕਸਾਨ ਹੋ ਗਿਆ ਤੇ ਹਜੇ ਮਹੀਨਾ ਇੱਕ ਹੋਇਆ ਲਈ ਨੂੰ।
ਤੇ ਪਰਿਵਾਰ ਕਿੰਨੇ ਕੁ ਮੈਂਬਰ ਸੀਗੇ?
ਪਰਿਵਾਰ ਅਸੀਂ ਤਿੰਨ ਜਣੇ ਜੀ, ਦੋ ਬ੍ਰਦਰ ਬ੍ਰਦਰ ਆ ਅਸੀਂ ਤੇ ਸਾਡੀ ਮੰਮੀ ਨਾਲ।
ਤੇ ਸੱਟ ਪੇਟ ਨਹੀਂ ਲੱਗੀ?
ਨਹੀਂ, ਉਹਦਾ ਸੱਟ ਵਜੇ ਮ- ਗੁਰੂ ਰਾਮਦਾਸ ਜੀ ਨੇ ਬਚ- ਬਚਾ ਲਿਆ ਜੀ ਸਾਨੂੰ, ਪਰ ਗੱਡੀ ਦਾ ਨੁਕਸਾਨ ਆ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਇਹ ਕਰਦੇ ਵੀ ਮਤਲਬ ਜਿਹੜਾ ਸਿਸਟਮ ਹੈ ਆਪਣੇ ਪੰਜਾਬ ਦਾ, ਇਹ ਇਹਨੂੰ ਕਰਵੇ। ਜ- ਅੱਜ ਚਲੋ ਅਸੀਂ ਸਾਡਾ ਤਾਂ ਜੇ ਕੋਈ ਬੱਚਾ ਕੋਈ ਮੋਟਰਸਾਈਕਲ ਤੇ ਹੋਵੇ ਤੇ ਜੇ ਮਤਲਬ ਉਹ ਉੱਥੇ ਕਿੱਡਾ ਵੱਡਾ ਉਹ ਟੋਆ ਪੱਟਿਆ, ਜੇ ਉਹਦੇ ਚ ਡਿੱਗ ਪਿਆ ਤਾਂ ਉਹਦਾ ਜ਼ਿਆਦਾ ਨੁਕਸਾਨ ਆ। ਇਹ ਸਿਸਟਮ ਦੀਆਂ ਸਾਰੀਆਂ ਨਾਕਾਮੀਆਂ ਹੀ।